ਬਾਲਦੀ ਭੱਟੀ ਸਿੰਘ ਕਹਿ ਰਿਹਾ। ਬਾਲਦੀ ਭੱਟੀ।
ਕੀਤੀਆਂ ਸੀ ਕੁਰਬਾਨੀਆਂ ਉਹਨਾਂ ਨੇ।
ਤੁਸੀਂ ਨਹੀਂ ਕਰ ਸਕਦੇ? ਨਾਲ ਹੀ ਜੁੜਨਾ ਬਾਣੀ ਜੇ ਤੇ ਗੱਲਾਂ ਹੀ ਕਰੀ ਜਾਂਦੇ।
ਸਾਨੂੰ ਉਦਾਂ ਹੀ ਆਪ ਕਰਨਾ।
ਅਸੀਂ ਤੇ ਜਿਹੜੀ ਕੀਤੀ ਉਹ ਨਾਲ ਜਾਣੀ ਹੈ। ਉੱਧਰ ਦੇਖੋ ਪ੍ਰਸ਼ਾਦਾ ਅਗਲਾ। ਤਾਂ ਹੀ ਆਖਦੇ ਜਗ੍ਹਾ ਬਦਲੋ। ਆਈ ਮੈਂ ਬਾਬਾ
ਉਧਰ ਮਿੰਟੋ ਕੇ ਖਾਈ।
ਰਾਮਦਾਸ ਸਾਹਿਬ ਸਹਾਇ ਅਰਜਨ ਹਰਗੋਬਿੰਦ ਜੀ ਮਹਾਰਾਜ ਜੀ ਅਰਜਨ ਸਿੰਘ ਧਿਆਈ ਦੇ ਗੁਰੂ ਸਾਹਿਬ। ਇਸ ਵਾਰ ਦੀ ਘਰ ਨਾਮ ਦੀ ਦਾਦਾ ਢਾਈ ਸੌ ਥਾਂ ਹੋਈ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਵਿਚਾਰ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਪੰਜਾਂ ਪਿਆਰਿਆਂ, ਦਸਾਂ ਸਾਹਿਬਜ਼ਾਦਿਆਂ, 40 ਮੁਕਤਾਂ, ਹੱਡੀਆਂ ਜਲਦੀਆਂ ਤਪਦੀਆਂ ਦਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਾਰੀ, ਦੇਗ ਕੇ ਅਣਹੈਣ ਕੀਤਾ। ਇਹਨਾਂ ਪਿਆਰਿਆਂ ਸਚਿਆਰਿਆਂ ਦੀ ਨੇਕ ਕਮਾਈ ਦਾ ਧਿਆਨ ਕਰਕੇ ਖਾਲਸਾ ਬੋਲੋ ਜੀ। ਵਾਹਿਗੁਰੂ। ਇਹਨਾਂ ਸਿੰਘਾਂ ਸਿੰਘਣੀਆਂ ਤਰਲੇ ਸੀ ਦਿੱਤੇ, ਵੰਡ ਵੰਡ ਛਕਾਏ, ਰੋਟੀਆਂ ਪਾਈਆਂ, ਚਰਖੜੀਆਂ ਤੇ ਚੜੇ ਸਾਰਿਆਂ ਨਾਲ ਕਿਰਪਾ ਕੀਤੀ ਸੇਵਾ ਦੇ ਕੁਰਬਾਨੀਆਂ ਕੀਤੀਆਂ, ਤਰਲੇ ਹਾਰੇ ਸੀ ਕੇ ਸਭ ਪਾਤਸ਼ਾਹ ਸਹਾਈ। ਇਹਨਾਂ ਸਿੱਖ ਮਹਾਂਪੁਰਸ਼ਾਂ ਦੀ ਨੇਕ ਕਮਾਈ ਦਾ ਧਿਆਨ ਕਰਕੇ ਖਾਲਸਾ ਬੋਲੋ ਵਾਹਿਗੁਰੂ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਵਾਹਿਗੁਰੂ।
ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਯੋਗਿਆਂ ਦੀ ਓਟ ਸੱਚੇ ਪਿਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਮਾਲਕ ਜਗ ਦੇ ਜੋਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅਕਾਲ ਪੁਰਖ ਵਾਹਿਗੁਰੂ। ਆਪ ਜੀ ਦੇ ਹਜ਼ੂਰ ਦਾਸ ਵਾਹਿਗੁਰੂ ਜੀਓ। ਵਾਹਿਗੁਰੂ ਜੀ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਦੁੱਖ ਨ ਜਾਏ ਤਨ ਵਾਸਤਾ ਜੀਓ। ਆਪ ਜੀ ਦੀ ਸਮੂਹ ਸੰਗਤ ਵੱਲੋਂ ਮਿਲ ਕੇ ਵਾਹਿਗੁਰੂ ਜੀਓ। ਵਾਹਿਗੁਰੂ ਚਰਨੀਆਂ ਲੋਹਾਂ ਚੋਂ ਲੰਗਰ ਤਿਆਰ ਕਰਕੇ ਵਾਹਿਗੁਰੂ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਵਾਹਿਗੁਰੂ ਬਾਬਾ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੀ ਸੇਵਾ ਵਿੱਚ ਪਹਿਲਾਂ ਵਾਲੇ ਸੰਗਤ ਵਾਹਿਗੁਰੂ ਜੀ ਸੇਵਾ ਦਰ ਤੇ ਪ੍ਰਵਾਨ ਕਰਨੀ, ਦਰ ਪ੍ਰਵਾਨ ਹੋਈ ਸੇਵਾ ਵਾਹਿਗੁਰੂ ਜੀ ਸੰਗਤ ਨੂੰ ਆਉਣ ਦੀ ਆਗਿਆ।
ਪਾਣੀ ਮਸਾ ਹੋਰ ਪਾ ਲਾ। ਫੇਰ ਨਿਕਲਣਾ ਸੀ। ਮੈਂ ਪੰਜੀ ਪੰਜੀ ਕੱਢਣੇ ਤੇ ਫੇਰ ਨਿਕਲਣਾ। ਝੂਮਰ ਨੇ ਮਾਰਨ ਨਾ ਹੱਥ।
ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਯੋਗਿਆਂ ਦੀ ਓਟ ਸੱਚੇ ਪਿਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅਕਾਲ ਪੁਰਖ ਵਾਹਿਗੁਰੂ। ਵਾਹਿਗੁਰੂ ਜੀ, ਆਪ ਜੀ ਦੇ ਮਹਾਨ ਵਾਕਾਂ ਅਨੁਸਾਰ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਦੁਖ ਨ ਜਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਅਕਾਲ ਪੁਰਖ ਵਾਹਿਗੁਰੂ। ਆਪ ਜੀ ਦੇ ਸੰਗਤਾਂ ਵਾਸਤੇ।
ਨਹੀਂ, ਗੱਲਾਂ ਕਰਕੇ ਰੱਬ ਲੱਭਦੇ ਆ, ਉਹ ਕਹਿੰਦਾ ਸੀ ਕੁਦਰਤ ਚ ਰੱਬ ਆ।
ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਣਗੀਆਂ। ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ। ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ। ਤਬ ਚਲਾਇਓ ਪੰਥ ਜੁਗੋ ਜੁਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਹੁਕਮ ਹੈ। ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ। ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ। ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਮਾਨਿਓ ਗ੍ਰੰਥ ਜੁਗੋ ਜੁਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਗੂੰਜਾਂ ਜੁਗੋ ਜੁਗ ਪੈਣਗੀਆਂ। ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਗੁਰੂ ਗ੍ਰੰਥ ਜੀ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ ਤੇਜ ਜੁਗੋ ਜੁਗ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਰਾਜ ਕਰੇਗਾ ਖਾਲਸਾ, ਰਾਜ ਕਰੇ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਆਸੀ ਰੇ ਲਗੋ ਜੁਗੋ ਜੁਗ ਪੈਣਗੀਆਂ, ਬਾਹਰ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ।
ਚਲ
ਉਹ ਵਧੀਆ ਨੇ ਹਜੇ ਭਾਵੇਂ।
ਨਵੇਂ ਬੰਦਿਆਂ ਦੀ ਆਨਲਾਈਨ ਚੱਲੇਗੀ।
ਕਹਿੰਦਾ ਆ ਜਾਣਾ ਵਾ, ਪਤਾ ਨਹੀਂ ਆਇਆ ਕਿ ਨਹੀਂ, ਇਹ ਨਹੀਂ ਪਤਾ। ਓਏ ਛਕੋ।
ਮੂਵੀ ਵਾਲੇ ਨਾਲ।
ਆ ਗਿਆ ਵਾ, ਮੈਂ ਮਾਰਿਆ ਵਾ।
ਚਾਹ ਪਕੌੜਾ, ਚਾਹ ਪਕੌੜਾ, ਚਾਹ ਪਕੌੜਾ, ਆਜੋ ਬਾਬਾ ਜੀ, ਆਜੋ, ਆਜੋ।
ਓ ਜੀ ਜਨਾਬ।
ਕਿਰਪਾ ਕਰੋ ਜੀ ਬਾਬਿਆਂ ਦੇ ਵੀ।
ਸਾਡੀ ਵੀ ਲਿਆਓ ਵੀਡੀਓ 'ਚ। ਫਿਰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਤੰਦਰੁਸਤੀਆਂ ਦੇ।
ਹਾਂਜੀ ਭਾਜੀ, ਅੱਜ ਜਿਹੜਾ ਸੰਗ ਆਇਆ, ਕਿੱਥੋਂ ਸ਼ੁਰੂ ਹੋਇਆ ਤੇ ਕਿੱਥੋਂ ਤੱਕ ਜਾਣਾ ਇਹਨਾਂ ਨੇ?
ਇਹ ਜੀ ਪਿੱਛੇ ਦਸੂਹੇ ਤੋਂ ਚੜ੍ਹਦੇ ਪਾਸੇ ਪਿੰਡ ਦੇ ਰਜਪਾਲ ਮਾਂ, ਚੰਡੀਦਾਸ, ਮਤਲਬ ਜਲੋਟਾ, ਹਰਦੋਥਲਾ, ਚੱਕ ਮਹਿਰਾ, ਇਹਨਾਂ ਸਾਰਿਆਂ ਪਿੰਡਾਂ ਤੋਂ ਇਕੱਠਾ ਹੋ ਕੇ ਤੇ ਜਗਤ ਸਿੰਘ ਬਿਰਦੀ ਦੀ ਵਰਕਸ਼ਾਪ ਤੋਂ ਇਕੱਠਾ ਹੁੰਦਾ, ਉੱਥੋਂ ਫਿਰ ਸ਼ੁਰੂ ਹੁੰਦਾ ਜੀ ਇਹ ਦਸੂਹੇ ਤੋਂ। ਤੇ ਤਕਰੀਬਨ ਜਦੋਂ ਦੀ ਅਸੀਂ ਹੋਸ਼ ਸੰਭਾਲੀ ਏ, ਇਹ ਉਦੋਂ ਤੋਂ ਪਹਿਲਾਂ ਦਾ ਲੰਘਦਾ।
ਜਿਹੜਾ ਤੁਸੀਂ ਲੰਗਰ ਲਾਉਂਦੇ ਹੋ, ਇਹ ਕਦੋਂ ਤੋਂ ਮਤਲਬ ਕਿ ਲਗਾ ਰਹੇ ਹੋ?
ਜਦੋਂ ਦੀ ਅਸੀਂ ਹੋਸ਼ ਸੰਭਾਲੀ ਏ, ਤਕਰੀਬਨ 50 ਸਾਲ ਹੋ ਗਏ ਨੇ ਜੀ।
ਪਿੰਡ ਦੀ ਸੰਗਤ ਸਹਿਯੋਗ ਕਰਦੀ ਤੁਹਾਡੇ ਨਾਲ ਜੀ?
ਹਾਂਜੀ, ਸਾਰਾ ਪਿੰਡ ਜੀ, ਸਾਰਾ ਪਿੰਡ, ਸਾਰਾ ਪਿੰਡ, NRI ਵੀਰ ਸਭ ਕਰਦੇ ਨੇ ਸਾਰੇ ਪਿੰਡ ਵੱਲੋਂ ਰਲ ਕੇ ਜੀ। ਪਹਿਲਾਂ ਕੱਲੇ ਦੁੱਧ ਦਾ ਲੰਗਰ ਲੱਗਦਾ ਹੁੰਦਾ ਸੀ ਇੱਥੇ ਗੇਟ ਤੇ। ਹੁਣ ਤੁਸੀਂ ਜਾ ਕੇ ਵੇਖ ਲਓ, ਸਾਈ ਦੇ ਪੰਪ ਤੱਕ ਕੋਈ ਲੇਖਾ ਹੀ ਨਹੀਂਗਾ, ਕਿੰਨੇ ਕੁ ਲੰਗਰ ਪਿੰਡ ਦੇ ਹੀ ਨੇ।
ਡੇਰਾ ਬਾਬਾ ਨਾਨਕ ਤੱਕ ਜਾਂਦਾ।
ਇਹ ਕਿੱਥੋਂ ਤੱਕ ਜਾਣਾ ਜੀ ਸੰਗ ਪੂਰਾ?
ਇਹ ਡੇਰਾ ਬਾਬਾ ਨਾਨਕ ਜੀ, 4 ਤਰੀਕ ਨੂੰ ਇਹਨਾਂ ਸ਼ਾਮ ਨੂੰ ਪਹੁੰਚਣਾ ਜੀ। ਅੱਜ ਇਹਨਾਂ ਨੇ ਦਸੂਹੇ ਤੋਂ ਚੱਲ ਕੇ ਰਾਤ ਰਹਿਣਾ ਕਛਹਿਰਾ ਪੱਤਣ, ਉੱਥੋਂ ਸਵੇਰੇ 6 ਵਜੇ ਚੱਲ ਕੇ ਅਗਲਾ ਪੜਾਅ ਇਹਨਾਂ ਦਾ ਹੈਗਾ ਜੌੜਾ ਛੱਤਰਾਂ ਦਾ, ਗੁਰਦਾਸਪੁਰ ਤੋਂ ਅੱਗੇ। ਉਸ ਤੋਂ ਅਗਲੇ ਦਿਨ ਫਿਰ ਇਹਨਾਂ ਨੇ ਸ਼ਾਮ ਨੂੰ ਡੇਰਾ ਬਾਬਾ ਨਾਨਕ ਪਹੁੰਚਣਾ ਜੀ।
ਪਿੰਡ ਦੀ ਸੰਗਤ ਦਾ ਧੰਨਵਾਦ ਕਰੋਗੇ ਜੀ?
ਹਾਂਜੀ, ਸਾਰੀ ਸੰਗਤ ਦਾ ਜੀ, ਸਾਰੇ ਇਲਾਕੇ ਦਾ, ਸਾਰੀ ਪਿੰਡ ਦੀ ਸੰਗਤ ਦਾ ਧੰਨਵਾਦ ਜੀ, ਜਿਹੜਾ ਵੱਧ ਤੋਂ ਵੱਧ ਸਹਿਯੋਗ ਦਿੰਦੇ ਨੇ ਇਸ ਚੋਲੇ ਦੇ ਮੇਲੇ ਵਾਸਤੇ।
ਬੋਲੇ ਸੋ ਨਿਹਾਲ।